ਕੀ ਤੁਹਾਡਾ ਵੀ Canada ਦਾ Spouse Visa Refuse ਹੋ ਗਿਆ ਹੈ ਤੇ ਤੁਹਾਡੇ ਵਾਈਫ ਉੱਥੇ ਸਟੱਡੀ ਕਰ ਰਿਹਾ ਹੈ, ਉਹ ਵੀ ਡਿਪਲੋਮਾ ਪ੍ਰੋਗਰਾਮ ਦੇ ਵਿੱਚ, ਤੇ ਹੁਣ ਸਪਾਊਸ ਦੀ ਫਾਈਲ ਤਾਂ ਲੱਗਣੀ ਨਹੀਂ, ਉਹਦਾ ਤੁਸੀਂ Alternate ਸੋਚ ਰਹੇ ਹੋ ਕੀ ਹੈ? ਸੋ ਉਹਦਾ ਪੋਸੀਬਲ ਵੇ ਆਊਟ ਇਹ ਹੈ ਜੀ ਕਿ ਤੁਸੀਂ ਆਪਣੀ TRV ਦੀ ਫਾਈਲ ਸਬਮਿਟ ਕਰ ਸਕਦੇ ਹੋ, ਟੈਂਪਰੇਰੀ ਰੈਜ਼ੀਡੈਂਟ ਵੀਜ਼ਾ ਦੀ। ਉਹ ਵੀਜ਼ਾ ਅਪਰੂਵ ਹੋ ਜਾਂਦਾ ਹੈ ਤੇ ਤੁਸੀਂ ਉੱਥੇ ਜਾ ਕੇ ਰਹਿ ਸਕਦੇ ਹੋ, ਤੇ ਉਸ ਤੋਂ ਬਾਅਦ TRV ਤੁਹਾਡਾ ਕਨਵਰਟ ਵੀ ਹੋ ਜਾਊਗਾ ਵਿਦਆਊਟ LMIA। ਤੋ ਸਭ ਤੋਂ ਵੱਡਾ ਜਿਹੜਾ ਕੁਐਸਚਨ ਇਹ ਆਂਦਾ ਜੀ ਕਿ ਵਿਜ਼ਿਟਰ ਤੋਂ ਕਨਵਰਟ ਕਰਨ ਲਈ ਸਾਨੂੰ LMIA ਦੀ ਰਿਕੁਆਇਰਮੈਂਟ ਪੈਣੀ ਹੈ। ਸੋ ਬਿਲਕੁਲ ਵੀ ਰਿਕੁਆਇਰਮੈਂਟ ਨਹੀਂ ਹੈ ਜੀ LMIA ਦੀ। ਤੁਹਾਡਾ ਵਿਜ਼ਿਟਰ ਤੋਂ ਵਰਕ ਪਰਮਿਟ ਕਨਵਰਟ ਹੋਣਾ ਤੁਹਾਡੇ ਵਾਈਫ ਦੇ ਬੇਸਿਸ ਤੇ। ਸੋ ਅੱਜ ਸਾਡੀ ਇੱਕ ਅਪਰੂਵਲ ਆਈ ਹੈ, ਉਹਨਾਂ ਦਾ ਵੀ ਸਪਾਊਸ ਵੀਜ਼ਾ ਰਿਫਿਊਜ਼ ਸੀਗਾ ਤੇ ਵਾਈਫ ਉਹਨਾਂ ਦੇ ਐਨਰੋਲ ਸੀਗੀ ਉੱਥੇ ਸਟੱਡੀ ਦੇ ਵਿੱਚ, ਡਿਪਲੋਮਾ ਪ੍ਰੋਗਰਾਮ ਦੇ ਵਿੱਚ, ਤੇ ਆਪਾਂ ਉਹਨਾਂ ਦਾ ਵਿਜ਼ਿਟਰ ਵੀਜ਼ਾ ਹਾਸਲ ਕੀਤਾ। ਅੱਜ ਹੀ ਪਾਸਪੋਰਟ ਰਿਕੁਐਸਟ ਆਈ ਹੈ। ਹੁਣ ਸਾਡੇ Canada ਆਫਿਸ ਤੋਂ ਉਹਨਾਂ ਦੀ ਵਿਜ਼ਟਰ ਵੀਜ਼ਾ ਦੀ ਐਪਲੀਕੇਸ਼ਨ ਵਰਕ ਪਰਮਿਟ ਦੇ ਵਿੱਚ ਕਨਵਰਟ ਕਰਾਵਾਂਗੇ, ਜਦੋਂ ਉਹਨਾਂ ਦੇ ਵਾਈਫ ਦੀ ਸਟੱਡੀ ਕੰਪਲੀਟ ਹੋ ਜਾਊਗੀ ਤੇ ਉਹਨਾਂ ਦੀ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਦੀ ਐਪਲੀਕੇਸ਼ਨ ਲੱਗੂਗੀ। ਤੇ ਇਹਦੇ ਲਈ ਬਿਲਕੁਲ ਵੀ ਕੋਈ LMIA ਲੈਣ ਦੀ ਲੋੜ ਨਹੀਂ ਹੈਗੀ।